ਰੱਬ ਨੇ ਤਾਂ ਹੁਣ ਠੰਡ ਕਰ ਲਈ।
ਮੈਂ ਗਾਣਾ ਗਾ, ਕਿਹੜੀ ਏ ਤੂੰ, ਕਿਹੜੀ ਏ ਤੂੰ ਸਾਗ ਤੋੜਦੀ ਨੀ, ਹੱਥ ਸੋਚ ਕੇ ਗੰਦਲ ਨੂੰ ਪਾਈ।
ਬਸ ਅੱਠ ਤਰੀਕ ਨੂੰ ਸਾਡੀ ਗਾਂ ਦੇ ਦਿਨ ਪੂਰੇ ਹੋਣਗੇ, ਉਸ ਦਿਨ ਧੁੱਪਾਂ ਜਿਹੀਆਂ ਲੱਗਣ ਲੱਗ ਜਾਣਗੀਆਂ।
ਹੈਂ? ਬੋਲੀ ਬੋਲੀ ਯਾਨੀ ਕਿ ਬੋਲੀ ਖਵਾਵਾਂਗੇ। ਚੱਲ ਵਧੀਆ।
ਅੱਠ ਤਰੀਕ ਨੂੰ।
ਉਦੋਂ ਬਲਜੀਤ ਦੇ ਕੇ ਗਈ ਸੀ, ਮੈਨੂੰ ਬੜੀ ਸਵਾਦ ਸੀਗੀ ਤਾਜੀ ਤਾਜੀ ਬੋਲੀ ਤਾਂ ਬਾਹਲੀ ਘੈਂਟ ਲੱਗਦੀ ਆ।
ਅੱਠ। ਮੈਂ ਖਾਂਦੀ ਨਹੀਂ ਹੁੰਦੀ ਗਾਂ ਦੇ ਦੁੱਧ, ਤੂੰ ਖਾ ਲੈਂਦੀ?
ਮੈਂ ਸਭ ਛਕ ਜਾਂਦੀ ਆ। ਕਿਉਂ, ਗਾਂ ਦਾ ਦੁੱਧ ਕੀ ਕਹਿੰਦਾ?
ਮੈਂ ਦੇਖੀ ਕੀ ਕੀ
ਤੂੰ ਸਵਾਦ ਲਾ, ਅਸੀਂ ਪੀਂਦੇ ਹੀ ਗਾਂ ਦਾ ਦੁੱਧ ਆ।
ਬਰਫ ਵਾਲਾ ਪਾਣੀ ਲੱਗਿਆ ਸੀ ਨਾ।
ਉਹ ਉਦਣ ਦੇ ਕੇ ਗਈ ਸੀ, ਜਿਵੇਂ ਰਾਤ ਸੂਈ ਸੀ ਇਹਦੀ ਮੱਝ, ਤੇ ਪਹਿਲਾ ਦੁੱਧ ਤਾਂ ਇਹ ਇੱਥੇ ਕੱਸੀ 'ਚ ਪਾ ਦਿੰਦੇ ਆ ਨਾ।
ਹਾਂ।
ਉਦੋਂ ਬਾਅਦ ਇੱਕ ਇਹਨੇ ਆਖਿਆ ਤੇ ਸ਼ਾਮ ਵਾਲੇ ਦੁੱਧ ਦੀ ਦੇ ਗਏ, ਤੇ ਉਹਦਾ ਐ ਮਿੰਟੋ ਮਿੰਟੀ ਐ ਖੋਆ ਬਣ ਗਿਆ।
ਹੋ ਲੈ।
ਅੱਧੀ ਤੋੜਤੀ ਮੇਰੀ ਆ ਮਾਂ ਵੀ।
ਇਹਨੇ ਖਰਾਬ ਹੀ ਜਾਊਗੀ ਹਨਾ।
ਹਾਂ,
ਛੁੱਟ ਲਈ ਇਹ ਪੋਲੀਆਂ ਹੀ ਬਾਹਲੀਆਂ,
ਕੱਚੀਆਂ ਕੱਚੀਆਂ ਹੋਣਗੀਆਂ ਨਾ।
ਬਾਹਲੀਆਂ ਪੋਲੀਆਂ ਤੇ ਮਿੱਠੀਆਂ ਨਹੀਂ, ਮੂਲੀਆਂ ਕੌੜੀਆਂ ਹੁੰਦੀਆਂ। ਇਹ ਕੌੜੀ ਭੋਰਾ ਵੀ ਮੂਲੀ ਨਹੀਂ ਤੇ ਪਰ ਖਿੱਚਤੀਆਂ।
ਹੂੰ। ਹਜੇ ਵਿਚਾਰੀਆਂ ਉਦਣ ਮੂਰਤੀ ਖਰਾਬ ਕਰ ਗਈ ਹੋਣੀ ਆ।
ਤੈਨੂੰ ਦੱਸਦੀ ਉਹਨੂੰ ਕਿਹੜੀ ਮੂਰਤੀ ਆ ਵੇਖ, ਐਂ ਜਦੋਂ ਪੱਟਦੇ ਆ ਵੇਖ ਆ ਵੇਖ
ਹਾਂ, ਅੱਧੀਆਂ ਵਿੱਚ ਛੱਡ ਦਿੰਦੇ ਆ।
ਆ ਵੇਖ ਲੈ, ਕਿੱਡੀ ਅੱਧੋ ਵੱਧ ਛੱਡੀ ਹੋਈ। ਇਹ ਸੱਚੀ ਹੈ। ਪੰਦਰਾਂ ਦਿਨਾਂ 'ਚ ਸਾਡੀਆਂ ਮੂਲੀਆਂ ਦਾਲ ਵਾਲੀਆਂ ਬਣ ਗਈਆਂ, ਵੇਖ ਲੈ।
ਅੱਛਾ।
ਪਤਾ ਹੀ ਇਹ ਬੀ ਕਿਹੇ ਜਿਹਾ ਸੀ।
ਬੋਲੀ ਇੱਕ ਵਾਰ, ਬੰਨੇ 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 ਵੇ ਵੇ ਨੱਚਾਂ ਹਾਣੀਆਂ ਖੇਤਾਂ ਦੇ ਬੰਨੇ ਬੰਨੇ। ਸ਼ਲਗਮ ਨਹੀਂ ਲਾਏ?
ਆ ਵੀ ਬਸ ਊਂ ਹੀ ਦਾਦੇ ਪੋਤੇ ਨੇ ਬਸ ਚੌੜ ਕਰਦੇ ਜਾਣੇ ਦੱਬਤੀਆਂ।
ਅੱਛਾ।
ਮੈਂ ਕਿਹਾ ਆ ਜਾਓ ਸਤੇ ਆਪਾਂ ਮੂਲੀਆਂ ਨਾ ਲਾ ਦਈਏ।
ਸ਼ਲਗਮ ਲਾ ਲੈਂਦੇ ਤੇ ਉਹ ਚੁਕੰਦਰ ਲਾ ਲੈਂਦੇ।
ਪਤਾ
ਉਹ ਬਲਜੀਤ ਨੇ ਤਾਂ ਲਾਏ ਸੀਗੇ ਉਦੋਂ, ਐਤਕੀ ਪਤਾ ਨਹੀਂ ਲਾਏ ਆ ਕਿ ਨਹੀਂ ਇਹਨੇ।
ਨਹੀਂ ਸਹੀ ਪੱਟੀ ਗਈਆਂ। ਲੈ ਕਿੰਨੀਆਂ ਹੋਰ ਪੱਟੀਆਂ?
ਵਾਧੂ ਆ ਵਾਧੂ, ਉਹ ਤਾਂ ਮੁੱਕਦੀਆਂ ਨਹੀਂ ਆਪਾਂ ਨੂੰ ਕਿਹੜਾ ਕੋਈ ਲਾਹਾ।
ਇੱਧਰਲੇ ਪਾਸੇ ਹੋ ਗਈ, ਉੱਧਰ ਵੀ ਇੰਨਾ ਗਿੱਲਾ ਹੋ ਗਿਆ।